ਉਹ ਕੀ ਮੰਗਦਾ ਬਾਈ?
ਦੋਵਾਂ ਦਾ ਮੰਗਦੇ ਆ।
ਉਹ ਵੀਰੇ, ਕੱਦ ਨਹੀਂ, ਲੰਬੇਟ ਨਹੀਂ, ਲੰਬੇ ਨਹੀਂ ਹਨ ਨਾ, ਸਨੱਖ ਥੋੜਾ ਹੈ, ਸਨੱਖ ਘੱਟ ਹੈ ਇਹਨਾਂ ਚ, ਸਨੱਖ ਵੀ ਹੋਵੇ।
ਚਾਰਾਂ ਦਾ 70 ਮੰਗਦਾ।
17 ਸੁੱਤਰਾਂ ਦੇ ਕਿੱਥੇ?
11 ਹੀ ਕਰ ਲੈ।
ਨਾ ਨਾ, ਤੂੰ ਲੈਣਾ, ਮੈਂ ਤਾਂ ਤੇਰੀ।
ਮੈਂ ਲੈਣਾ ਤਾਂ ਕੋਈ ਹਿਸਾਬ ਚਾ ਕੇ ਦੱਸ ਯਾਰ ਗੱਲ ਜੀ ਦੇਣੀ।
ਦੱਸ ਤੇ ਤੂੰ ਦੱਸ ਕੋਈ।
ਹਾਂਜੀ।
ਤੂੰ ਦੱਸ ਕੋਈ।
35,000 ਦੇ ਦਿੰਨੇ ਚਾਰੇ, ਮੈਂ ਰੱਖਣੇ ਨੇ ਇਹ। ਫਿਰ ਉਹ ਤੇਰੇ ਨੇ, ਬਸ ਲੋੜ ਹੀ ਨਹੀਂ ਆਪਾਂ ਨੂੰ ਵੀ ਵਾਧੂ ਪਕਾਈ ਕੇ ਪੈਸੇ ਲੈ ਲੈ।
ਇੱਕ ਹੀ ਮੁੱਲ ਲਾਉਂਦਾ ਰਾਜੂ, ਪੱਕਾ ਮੁੱਲ ਲਾਉਂਦਾ ਯਾਰ।
ਨਾ ਨਾ ਨਾ।
ਹੋਰ ਦੇਣੇ ਕਿੰਨੇ ਦੇ ਨੇ?
ਦੇਣੇ 60,000 ਦੇ ਦੇਣੇ।
ਹੈ ਦਿੱਲੀ ਦੂਰ ਵਾਲੀ ਹੈ, ਇੱਕ ਤੂੰ ਓਟ 'ਚ ਖੜਾ ਹੈ ਨੇਰੇ 'ਚ।
ਸਾਹਮਣੇ।
ਨਹੀਂ, ਗਲਤ ਗੱਲ ਨਾ ਕਰ, ਜੇ ਦੇਣੇ ਨੇ ਮੈਥੋਂ 500 ਰੁਪਿਆ ਹੋਰ ਲੈ ਲੈ, ਮੈਂ ਪਾਲ ਲੂੰਗਾ।
ਨਾ ਭਰਾਵਾ। 11।
ਵੀਰੇ, ਇਦੋਂ ਵੱਧ ਨਹੀਂ ਹੈਗੇ।
ਜਦ ਤਾਂ ਲੱਗੇ, ਉਹ ਲੱਗੇ ਖੜੇ ਆ ਰਾਜੂ।
ਕਿਹਨੇ ਲਾਏ ਐ?
ਇੱਥੇ ਹੀ ਹੈ।
ਕੌਣ ਹੈ?
ਮੇਲੇ 'ਚ ਹੀ ਫਿਰਦੇ ਆ।
ਕੌਣ ਹੈ ਬੰਦਾ?
ਅੱਠ ਅੱਠਾਂ ਦਾ 80,000 ਲਾਈ ਜਾਂਦੇ ਆ। ਸੁਣ, ਚਾਰ ਤੋਂ ਚਾਰ ਤੋਂ ਇਹ ਹੈ, ਇੱਕ ਆ ਰਿਹਾ, ਇੱਕ ਪਰਲੀ ਸਾਈਡ ਹੈ, ਦੋ ਅੰਦਰ ਹੈ।
ਲੈ ਅੱਠ ਤਾਂ ਹੈ ਨਹੀਂ।
ਚੈੱਕ ਕਰ, ਉਹ ਚੈੱਕ ਕਰ ਲੈ, ਛੋਟੇ ਹੈ ਤੂੰ।
ਐਡੇ ਐਡੇ।
ਐਡੇ ਐਡੇ ਕੋਈ ਛੋਟੇ ਆ ਉਹ।
ਸਾਰਾ ਇਕੱਠਾ ਮੰਗਦਾ ਹੈ।
ਨਾ, ਮੈਂ ਤਾਂ ਇਕੱਠਿਆਂ ਜੋਗੀ ਗੁੰਜਾਇਸ਼ ਨਹੀਂ, ਪੈਸੇ ਥੋੜੇ ਨਹੀਂ।
ਹਾਂ, ਕਿੰਨੇ ਦੇ?
ਚਾਰੇ ਦੇ ਦੇ। ਹੋਰ ਦੇਣੇ ਕਿੰਨੇ ਦੇ ਨੇ ਸਹੀ?
ਚਾਰੋਂ 60,000 ਦੇ ਦੇ।
60 ਤਾਂ ਮੰਗੀ ਜਾਂਦਾ ਤੇਰਾ ਆੜੀ ਆੜੀ।
ਮੰਗੀ ਜਾਂਦੀ ਹੈ ਤਾਂ ਹੀ ਦੇਣੇ ਹੈ।
ਵੇਚਣੇ ਨਹੀਂ,
37,000 ਦੇ ਦੇਣੇ ਨੇ, ਦੋ ਘੱਟ 40 ਦੇ ਦੇਣੇ ਨੇ।
ਨਹੀਂ ਦੇ, ਨਹੀਂ ਦੇ।
ਹੁਣ ਦੱਸ ਕੀ ਕਰਾਂ?
ਵੇਚਣੇ ਨਹੀਂ ਇਹਨਾਂ ਨੇ।
ਵੇਚਣੇ ਨਹੀਂ ਹਨਾ।
55 ਦੇ ਲਈ।
55,000 ਦੇ, ਇੱਕ ਘੱਟ 40 ਦੇ ਦਿੰਨੇ, ਪੂਰੇ 40 ਦੇ ਦਿੰਨੇ। ਹੁਣ ਦੱਸ ਕੀ ਕਰਾਂ? ਵਜਨ ਵੀ ਨਹੀਂ ਇੰਨਾ, ਕਿਹੜੇ ਖਾਤੇ ਪਾਉਂ ਮੈਂ? ਇੱਕ ਬੱਚਾ ਹੈ ਆਹ ਬਸ।
ਠੀਕ ਹੈ ਬੱਚੇ।
ਰੰਗ ਕਿੰਨੀ ਸੋਹਣੀ ਹੈ।
ਰੰਗ ਨੂੰ ਛੱਡ, ਰੰਗ ਤੂੰ ਜਮਾਂ ਹੀ ਪੀਲਾ ਕਰ ਦੇ, ਫੇਰ ਦੇ, ਕਾਲਾ ਕਰ ਦੇ।
ਰੰਗ ਨੂੰ ਤੂੰ ਕਿਵੇਂ ਛੱਡੀਏ?
ਹਾਂ
ਰੰਗ ਤਾਂ ਤੂੰ ਉਤਾਰ ਦੂਗਾ ਜਾ।
ਮੋਟੀ ਸੋਹਣੀ ਪਰ ਅੱਖੋਂ ਕਾਣੀ, ਉਹ ਦੱਸ ਇਹਨੂੰ।
ਹਾਂ, ਵੋਟੀ ਹੋਵੇ ਸੋਹਣੀ, ਕਹਿੰਦਾ ਹੋਵੇ ਅੱਖੋਂ ਕਾਣੀ, ਤਣਦੀ ਫਿਰੇ ਤਾਣੀ, ਫਿੱਟ ਆ ਗਈ ਮੁੰਡੇ ਦੇ ਕਹਾਣੀ। ਦੱਸ ਕੀ ਕਰੂਗਾ? ਦੇਣੇ ਦੇ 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 ਯਾਰ, ਮੈਂ ਪਕਾਈ ਨਹੀਂ ਕੁੱਟਦਾ ਹੈ।
ਦੱਸੋ ਤੁਸੀਂ। ਇਹਨੇ ਦੇ ਦੇ, ਇਹਨੇ ਦੇ।
ਕਿੰਨੇ? ਕੱਚੀ ਨਾ ਪਾਈ ਅਰਜੀ, ਪੱਕੀ ਉਹ ਪਾ ਦੀ ਜਿਹੜਾ ਫੈਸਲਾ ਹੋ ਜੇ। ਲੈ ਦੇਣੇ ਨੇ ਦੇਈ ਛੋਟੇ ਵੀਰ, ਮੈਂ ਤੇਰਾ ਦੋਖੀ ਨਹੀਂ। ਆਲਾ ਫੜ ਦਿੱਤੇ ਤੇਰੇ ਵੇਚ ਤੇ 42,000।
ਦੇ ਦੇ, ਨਹੀਂ ਟਲਦਾ।
ਨਾ ਇਹ ਤੂੰ ਛੱਡ ਗੱਲਾਂ, ਮਾਲ ਵਾਲਾ ਉਤਰਿਆ, ਮਾਲ ਵਾਲਾ ਉਤਰਿਆ।
ਇੱਥੇ ਵੀ ਮੇਰੀ ਗੱਲ ਸੁਣੋ, ਨਾ ਕਰੀਏ। ਇੱਕ ਤਾਂ ਆਪਾਂ ਚਾਰ ਵੇਚੀਏ, ਇੱਕ ਸਾਡੇ ਸਾਰੇ ਇਕੱਠੇ ਹੀ ਵਿਕਦੇ ਆ, ਫਿਰ ਚਾਰਾਂ ਪਿੱਛੇ ਕੀ ਹੈ?
ਉਹ ਵੀ ਵੇਚ ਦਾਂਗੇ, ਉਹ ਵੀ ਵੇਚ ਦਾਂਗੇ।
ਇਹ ਫਿਰ ਇਕੱਠੇ ਹੀ ਵੇਚਾਂਗੇ ਅਸੀਂ, ਇੰਨੇ ਤਾਂ ਨਹੀਂ ਦੇਣੇ।
ਲੈ ਫੜ, ਬਸ ਵੀ ਵੇਚ ਤੇ ਹੁਣ ਇਮਾਨਦਾਰੀ ਤੋਂ ਨਹੀਂ
ਕਿੰਨੇ ਦੇ?
ਆ ਰਾਜੂ।
ਤੇ 40 ਦੇ।
50,000 ਘੱਟ ਦੇਣੇ ਹੀ।
ਬਸ ਐਂਡ ਤੇ ਆ ਗਿਆ।
ਜਮ ਐਂਡ।
ਦੇਣੇ ਨੇ।
ਜਮ ਐਂਡ।
ਚੱਕ 45 ਦੇ ਹੋ ਗਏ ਬਸ।
ਉਹ ਨਹੀਂ ਯਾਰ ਰਾਜੂ।
ਬਸ ਹੁਣ ਚੁੱਪ ਕਰ ਜਾ, ਹੁਣ ਚੁੱਪ ਕਰ ਜਾ।
ਠੀਕ ਆ ਬਾਈ।
ਤੇਰੀ ਗੱਲ ਤੇ ਮੈਨੂੰ ਤਰਾਰਾ ਆ ਗਿਆ ਨਾ ਉਹ ਮਿਲਦੇ।
ਲਾ ਕੇ ਵੀ ਜਾਈਏ, ਅੱਗੋਂ ਵੀ ਮਿਲਾ ਕੇ ਜੇ ਫਾਇਦਾ ਕੀ, ਖੱਟਿਆ ਕੀ ਉਹ ਚ?
ਬਸ ਹੋ ਗਏ, ਬਸ ਹੋ ਗਏ।
ਸਾਨੂੰ ਪਤਾ ਨਾਲ ਤੈਨੂੰ ਪਤਾ ਇਸ ਚੀਜ਼ ਦਾ, ਮੰਡੀਆਂ ਘੁੰਮੀ ਜਾਂਦੇ ਇੰਨਾ ਟਾਈਮ ਹੋ ਗਏ।
ਦੇ ਦੇ।
ਇੱਥੋਂ ਹੀ ਬੜਾ ਲੱਗ ਜੇ, ਅੱਗੋਂ ਹੀ ਬੜਾ ਲਵਾਈਏ।
100 ਨਾ ਖਾ।
ਨਹੀਂ ਦੇਣਾ, 50 ਦੇ ਦੇਣੀ ਹੈ ਪੂਰੀ। 50 ਦੇ ਨਹੀਂ ਦੇਣੀ ਨਹੀਂ।
ਨਹੀਂ ਵਿਕਦੇ 50 ਦੇ, ਨਹੀਂ ਵਿਕਣੇ। ਨਹੀਂ ਵਿਕਣੇ ਵੀਰੇ, ਹੌਲੇ ਨੇ। 12.5 ਦੇ ਕਿੱਥੇ ਪਾ ਦੇਂਗਾ ਬੱਚੇ ਨੂੰ ਇਹਨੂੰ ਤੂੰ?
ਚਲੋ ਫਿਰ ਇੱਕ ਰੇ ਕਰਦੇ।
ਕਿਉਂ ਮੇਰੇ ਯਾਰ, ਗੱਲ ਕਿੱਥੇ ਜਾਂਦੀ ਹੈ ਤੂੰ?
ਇੱਕ ਮਿੰਟ ਰੁਕ।
ਖੜੋ ਮੁੰਡਿਆ, ਚੱਕਰਾਂ ਵਕਤ ਖੁੰਝ ਜੇ, ਮੁੜ ਕੇ ਵੇਲਾ ਨਹੀਂ ਹੱਥ ਆਉਂਦਾ।
ਕਦੇ ਨਹੀਂ ਆਉਂਦਾ। ਆ ਬੰਦਾ ਆ ਤੇਰੇ ਸਾਹਮਣੇ ਆ ਬੈਗ ਟੰਗੀ ਖੜਾ ਹੈ, ਇਹ ਲੈ ਕੇ ਜਾਣਾ ਹੈ।
ਕੁਲਦੀਪ ਮਾਨਕ ਨੇ ਕਹਿਤੀ, ਕਹਿੰਦਾ ਇੱਕ ਵਾਰੀ ਲੰਘਿਆ ਬੇੜਾ ਮੁੜ ਕੇ ਹੱਥ ਆਉਂਦਾ ਨਹੀਂ।
ਉਹ ਛੱਡ ਦੇ ਰਾਜੂ।
ਬਸ ਛੱਡ।
ਖੜ ਜਾ ਓਏ।
ਉਹ ਬਾਈ ਅਗਲੇ ਪਾਸੇ ਤੇ ਕਿਵੇਂ ਖੜਾ ਮੈਂ?
ਚੁੱਪ ਕਰ ਜੀ।
ਆਪ ਲੈ ਲਈ। ਇਹ ਹੈ ਆ ਲੈਂਦਾ ਹੀ ਨਹੀਂ ਹੈ, ਲੈ ਲੈ।
ਮੈਂ ਲੈ ਲੂੰਗਾ, ਮੈਂ ਲੈ ਲੂੰਗਾ, ਮੈਂ ਇੱਥੇ ਖੜ, ਮੈਂ ਲੈ ਲੂੰਗਾ, ਮੈਂ ਲੈ ਲੂੰਗਾ ਯਾਰ, ਇੱਧਰ ਆ।
ਧੱਕੇ ਰਾਜੂ, ਧੱਕਾ ਨਾ ਕਰੇਗਾ, ਪਰੇ ਜਾ, ਧੱਕਾ ਨਾ ਕਰੇਗਾ, ਰੇਚੀ ਤੇ ਧੱਕਾ ਨਹੀਂ ਹੁੰਦਾ।
ਮੈਂ ਐ ਕਰੀ ਬਈ।
ਆ ਜਾ।
45,500 ਦੇ ਹੋ ਗਏ ਬਸ।
ਨਹੀਂ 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 ਦੇਣਾ।
ਹੋ ਗਏ, ਹੋ ਗਏ, ਲੈ
पर तो है तो ले जियो यूं कर दो।
ਮੈਂ ਤਾਂ 40 ਚ ਪਰਤਾ ਨਹੀਂ, ਤਾਂ ਆ ਲੈਂਦਾ ਖੜਾ ਆ ਵੇਚਾਂ ਆ ਦਵਾਈ ਜਾਂਦਾ ਹੈ। ਮੈਂ ਤਾਂ ਦੋਨਾਂ ਚ ਪਰਤਾ ਹੈ ਨਹੀਂ ਜੋ ਆ ਤਾਂ ਮੇਰੇ ਨਾਲ ਹੈ। ਮੈਂ ਕਿਹਾ ਚੱਲ ਅਗਲੀ ਦਾਲ ਰੋਟੀ ਬਣ ਗਈ ਤੇ ਦੁਬਾਰੇ ਬੰਦੇ ਚ ਵਾਪਸ ਆ ਜਾਵੇ।
ਸਾਡੀ ਪਕਾਈ ਦਾ ਮੁੱਲ ਘੰਟਾ ਹੀ ਜਾਂਦਾ ਹੈ। ਅਸੀਂ ਐਨ ਟੁੱਕ ਕੇ ਸੌਦਾ ਗੁੱਲੀ ਵਾਂਗੂ ਘੜ ਦਿੰਦੇ ਆ, ਫਿਰ ਇਹੋ ਜਿਹਾ ਬਾਬਾ ਪਿੱਛੋਂ ਲੈ ਕੇ ਪਾਰ ਜਾਂਦਾ ਹੈ।
ਸਹੀ ਹੈ। ਹਾਂ।
ਇਹ ਦਵਾਉ 46,000 ਦੇ ਬੱਚੇ ਵੇਚਤੇ।
ਨਹੀਂ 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 ਨਹੀਂ, ਹਾਂ।
ਹੁਣ ਤੂੰ ਹੁਣ ਜਾ ਬਸ, ਹੁਣ ਫੜਾ।
ਇਹ ਬਾਈ ਹੁਣ ਕਾਹਨੂੰ ਚੁੱਪ ਕਰੀ ਜਾਣਾ, ਦੇ ਦੇ ਯਾਰ।
ਸਾਡੇ ਪੱਲੇ ਕੀ ਪੈਣਗੇ ਹਨਾ?
ਉਹ ਬਰਾਤ ਇਹ ਵੀ ਚਲੋ 2 ਰੁਪਏ ਦੇ ਕੇ ਜਾਊਗਾ, ਜਾਨ ਛੁੱਟ ਇਹ ਤਾਂ
ਇੱਕ ਮਿੰਟ, ਇੱਕ ਮਿੰਟ ਰੁਕ ਜਾ।
ਇਹ ਵੀ ਤਾਂ ਦਊਗਾ ਨਾ 2 ਰੁਪਏ।
ਇੱਥੇ ਜਾਨ ਛੁੱਟ ਗਈ।
ਤੁਸੀਂ ਆਹ ਦੱਸੋ ਇੱਕ ਮਿੰਟ, ਸਾਡੇ ਪੱਲੇ ਕਿੰਨੇ ਪਏ? ਛੋਟੀ ਜਿਹੀ ਗੱਲ ਦੱਸੋ, ਆਹ ਗੱਲ ਤੁਸੀਂ ਦੱਸ ਸਕਦੇ ਹੋ।
ਮੈਂ ਤਾਂ 500 ਆ ਦਾਂਗੇ ਚੂਨਾ, ਸ਼ਹਿਰ ਦਿਖਾਵਾਂਗੇ ਪੂਨਾ।
ਮੈਂ ਦੱਸ ਇਹ ਗੱਲ ਤਾਂ।
ਅੱਜ ਕੇ ਢੋਲ ਨਗਾਰੇ ਇਕੱਠੇ ਹੋ ਗਏ ਸਾਰੇ, ਰੇਟ ਨਹੀਂ ਦੱਸਣਾ ਮਟਿਆਰੇ। ਆਸ਼ਕ ਵਿਕ ਗਏ ਸਾਰੇ, ਲੈ ਗਏ ਮੰਡੀ ਵਿੱਚ ਨਜ਼ਾਰੇ, ਹਾਕਾਂ ਮਾਰਦੇ ਛੜੇ ਸਾਰੇ। ਸਾਰਾ ਲੱਖਾਂ ਦਾ ਸੌਦਾ ਮੈਂ ਆਪ ਵੀ ਖਰੀਦਣ ਜਾਣਦਾ, ਵਾਧਾ ਕਰ।
ਅਰੇ 1 2 3 4।
ਖਾਤਾ ਨੰਬਰ
ਇਹ ਕਰਾ ਦੇ ਜਿਵੇਂ ਰਾਜੂ ਕਿੰਨੇ ਦਾ ਕਰਾਤਾ ਹੁਣ?
ਸੰਦੀਪ ਪਰ ਮੈਂ ਕਰਵਾ ਦਿਆਂ ਡਾਕਟਰ ਮੈਂ।
ਹੈ ਜੀ।